ਉਧਰ ਲੋਕ ਤਾਂ ਬਹੁਤ ਸਾਰੀਆਂ ਗੱਲਾਂ ਕਰਦੇ ਰਹੇ ਆ, ਬੀਜੇਪੀ ਵਾਲੇ ਵੀ ਔਰ ਖੁਦ ਜਿਹੜੇ ਆਪਾਂ ਗੱਲ ਕਰ ਲਈ Aam Aadmi Party ਵਾਲੇ ਵੀ। ਹੁਣ ਚਰਨਜੀਤ ਸਿੰਘ ਚੰਨੀ ਹੋਰੀ ਵੀ ਪਿਛਲੇ ਕਈ ਦਿਨਾਂ ਦੇ ਕਹਿ ਰਹੇ ਆ, ਚਰਨਜੀਤ ਸਿੰਘ ਚੰਨੀ ਕਹਿੰਦੇ ਵੋਟਾਂ ਤੋਂ ਬਾਅਦ ਪੰਜਾਬ ਦੇ ਵਿੱਚ ਤਖਤਾ ਪਲਟ ਹੋ ਜਾਣਾ ਹੈ, ਸਰਕਾਰ ਜਿਹੜੀ ਆ ਉਹ ਬਦਲ ਜਾਣੀ ਹੈ। ਔਰ ਉਹ ਕਹਿੰਦੇ ਜੀ ਸਾਡੀ ਸਰਕਾਰ ਬਦਲੇ ਨਾ ਬਦਲੇ ਪਰ ਚਰਨਜੀਤ ਸਿੰਘ ਚੰਨੀ ਜੇਲ੍ਹ ਜ਼ਰੂਰ ਜਾਣਗੇ। ਹਾਲਾਂਕਿ Aam Aadmi Party ਦੀਆਂ ਇਹ ਗੱਲਾਂ ਬਹੁਤ ਲੀਡਰਾਂ ਦੇ ਸੰਦਰਭ ਚ ਆਈਆਂ ਕਿ ਫਲਾਨਾ ਵੀ ਜੇਲ੍ਹ 'ਚ ਜਾਊ, ਫਲਾਨਾ ਵੀ ਜੇਲ੍ਹ 'ਚ ਜਾਊ, ਗਿਆ ਗੂ ਕੋਈ ਨਹੀਂ। ਪਰ ਉਧਰੋਂ ਚਰਨਜੀਤ ਸਿੰਘ ਚੰਨੀ ਵੀ ਬੜਾ ਅਹਿਮ ਬਿਆਨ ਦੇ ਰਹੇ ਆ, ਉਹ ਕਹਿੰਦੇ ਜੀ ਪੰਜਾਬ ਦੇ ਵਿੱਚ ਤਖਤਾ ਪਲਟ ਹੋਊ। ਇਸ ਤੋਂ ਪਹਿਲਾਂ ਬੀਜੇਪੀ ਦੇ ਵੱਲੋਂ ਰਵਨੀਤ ਸਿੰਘ ਬਿੱਟੂ ਔਰ ਖੁਦ Aam Aadmi Party ਵੀ ਇਹ ਗੱਲਾਂ ਕਰਦੀ ਰਹੀ ਹੈ ਕਿ ਸਾਡਾ ਇਸ ਤਰੀਕੇ ਨਾਲ ਤੱਕ ਕਰਨ ਦੀ ਕੋਸ਼ਿਸ਼ ਹੈ। ਕੀ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਅਜਿਹਾ ਕੁਝ ਹੋ ਸਕਦਾ?
ਸੁਖਵਿੰਦਰ ਜੀ, ਸਮੇਂ ਦੇ ਗਰਭ 'ਚ ਕੀ ਪਿਆ ਇਹ ਤਾਂ ਕੋਈ ਵੀ ਨਹੀਂ ਬੰਦਾ ਦੱਸ ਸਕਦਾ, ਪਰ ਹਾਂ ਸਿਆਸੀ ਨੇਤਾ ਜਿਹੜੇ ਹੁੰਦੇ ਨੇ ਇਹੋ ਜਿਹੇ ਬਿਆਨਬਾਜ਼ੀ ਜਿਹੜੀ ਆ ਜ਼ਰੂਰ ਕਰਦੇ ਆ। ਹੁਣ ਰਣਵੀਰ ਸਿੰਘ ਬਿੱਟੂ ਵੀ ਇਹ ਗੱਲ ਕਰਦੇ ਰਹੇ ਕਿ ਹਾਂ ਵੀ ਤੁਸੀਂ ਵੇਖਿਓ ਸਿਆਸਤ ਜਦੋਂ ਆ ਚੋਣਾਂ ਮੁੱਕਦੀਆਂ ਨੇ ਉਸੇ ਵੇਲੇ ਪੰਜਾਬ ਦੇ ਵਿੱਚ ਅਹ ਸਰਕਾਰ ਜਿਹੜੀ ਟੁੱਟ ਜਾਣੀ ਹੈ। ਖੁਦ Aam Aadmi Party ਦੇ ਬੁਲਾਰੇ ਜਾਂ ਖੁਦ ਇਹ ਗੱਲ ਕਹਿੰਦੇ ਰਹੇ ਨੇ, ਨੇਤਾ ਕਹਿੰਦੇ ਰਹੇ ਨੇ ਕਿ ਆਪਰੇਸ਼ਨ ਲੋਟਸ ਜਿਹੜਾ ਭਾਜਪਾ ਵੱਲੋਂ ਸ਼ੁਰੂ ਕੀਤਾ ਗਿਆ, ਸਾਡੇ ਉਮੀਦਵਾਰਾਂ ਨੂੰ ਤੋੜਿਆ ਜਾ ਰਿਹਾ। ਪਰ ਤੁਸੀਂ ਬਿਲਕੁਲ ਠੀਕ ਕਹਿ ਰਹੇ ਜੀ, ਇਹਨਾਂ ਵੱਲੋਂ ਆਪ ਗੱਲਾਂ ਜਿਹੜੀਆਂ ਕੀਤੀਆਂ ਜਾਂਦੀਆਂ ਰਹੀਆਂ ਨੇ। ਹੁਣ ਚਰਨਜੀਤ ਸਿੰਘ ਚੰਨੀ ਦੀ ਵੀ ਸਟੇਟਮੈਂਟ ਇੱਕ ਸਾਹਮਣੇ ਆਈ ਹੈ। ਪੰਜਾਬ ਦੇ ਸਾਬਕਾ ਮੁੱਖ ਮੰਤਰੀ ਨੇ, ਲੁਧਿਆਣੇ ਤੋਂ ਕਾਂਗਰਸ ਪਾਰਟੀ ਦੇ ਜਿਹੜੀ ਹੌਟ ਸੀਟ ਆ ਉੱਥੋਂ ਉਮੀਦਵਾਰ ਨੇ ਲੋਕ ਸਭਾ ਦੀ ਚੋਣਾਂ ਵਾਸਤੇ, ਤਾਂ ਉਹਨਾਂ ਨੇ Aam Aadmi Party ਦੀਆਂ ਬੀਤੀਆਂ ਦੋ ਸਾਲਾਂ ਦੀ ਕਾਰਜਗੁਜ਼ਾਰੀ ਦੇ ਆਧਾਰ ਤੇ ਉੱਤੇ ਬੜੇ ਤਿੱਖੇ ਹਮਲੇ ਕੀਤੇ ਆ ਕਿ ਪੰਜਾਬ ਕਰਜ਼ੇ 'ਚ ਡੁੱਬ ਗਿਆ, ਪੰਜਾਬ ਦੇ ਵਿੱਚ ਨਸ਼ਿਆਂ ਦਾ ਉਸੇ ਤਰੀਕੇ ਨਾਲ ਚੱਲਦਾ ਪਿਆ, ਕਰਪਸ਼ਨ ਜਿਹੜੀ ਆ ਉਹ ਜ਼ੋਰਾਂ ਤੇ ਹੈ, ਭ੍ਰਿਸ਼ਟਾਚਾਰ ਸਿਖਰ ਤੇ ਹੈਗਾ। ਬੜੇ ਜਿਹੜੇ ਉਹਨਾਂ ਨੇ ਇਲਜ਼ਾਮ ਲਾਏ ਆ ਮੌਜੂਦਾ Aam Aadmi Party ਦੀ ਸਰਕਾਰ ਤੇ। ਤੇ ਜਿਸ ਆਧਾਰ ਤੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਸਰਕਾਰ ਜਦੋਂ ਦੋ ਹਜ਼ਾਰ ਚੌਵੀ ਦੀ ਬਣੂਗੀ ਤਾਂ Bhagwant Maan ਦੀਆਂ ਤਾਨਾਸ਼ਾਹੀ ਨੀਤੀਆਂ ਦਾ ਜਿਹੜਾ ਅੰਤ ਜਿਹੜਾ ਹੋ ਜਾਊਗਾ, ਤਾਂ ਪੰਜਾਬ ਜਿਹੜੀ ਆਮ ਜਿਹੜੀ ਸਰਕਾਰ ਜਿਹੜੀ ਨਵੀਂ ਜਿਹੜੀ ਸਰਕਾਰ ਬਣੂਗੀ ਉਹ ਪੰਜਾਬ ਦੇ ਵਿੱਚ Aam Aadmi Party ਦੀ ਸਰਕਾਰ ਤੋਂ ਤੋੜ ਸਕਦੀ ਹੈ ਜਾਂ ਇੱਥੇ ਤਾਨਾ ਖਤਮ ਹੋ ਜਾਏਗਾ ਰਾਜ ਜਿਹੜਾ। ਹੁਣ ਸਿੱਧੂ ਸਾਹਿਬ, ਇਸ ਦਾ ਕਾਰਨ ਕੀ, ਇਹ ਕਿਉਂ ਲੋਕ ਇਹ ਗੱਲਾਂ ਕਹਿ ਰਹੇ ਨੇ? ਸਭ ਤੋਂ ਵੱਡੀ ਗੱਲ ਤਾਂ ਇਹ ਆ, ਤੁਹਾਨੂੰ ਯਾਦ ਹੋਵੇਗਾ ਕਿ ਅਰਵਿੰਦ ਕੇਜਰੀਵਾਲ ਨੇ ਜੇਲ੍ਹ ਜਾਣ ਤੋਂ ਪਹਿਲਾਂ ਜਦੋਂ ਚੰਡੀਗੜ੍ਹ ਵਿਖੇ Aam Aadmi Party ਦੀ ਚੋਣ ਮੁਹਿੰਮ ਦਾ ਆਗਾਜ਼ ਕੀਤਾ ਤਾਂ ਸਾਰੀ ਚੋਣ ਨੂੰ ਉਹਨਾਂ ਨੇ Bhagwant Maan ਦੇ ਮੋਢਿਆਂ ਤੇ ਸੁੱਟ ਕੇ ਕਹਿ ਦਿੱਤਾ ਕਿ ਇਹ ਜਿਹੜੀ ਚੋਣ ਆ ਮੁੱਖ ਮੰਤਰੀ Bhagwant Maan ਦੇ ਚਿਹਰੇ ਤੇ ਜਿਹੜੀ ਉਹ ਲੜੀ ਜਾਵੇਗੀ। ਮੁੱਖ ਮੰਤਰੀ ਸਾਹਿਬ ਨੇ ਵੀ ਬੜਾ ਕਹਿ ਦਿੱਤਾ ਕਿ ਤੇਰਾਂ ਜ਼ੀਰੋ ਦੇ ਆਧਾਰ ਤੇ ਅਸੀਂ ਪੰਜਾਬ ਦੇ ਵਿੱਚ ਪ੍ਰਦਰਸ਼ਨ ਕਰਾਂਗੇ। ਤਾਂ ਸੁਖਵਿੰਦਰ ਜੀ, ਇਸ ਵੇਲੇ ਅਰਵਿੰਦ ਕੇਜਰੀਵਾਲ ਜੇਲ੍ਹ 'ਚ ਨੇ, ਟੌਪ ਦੀ ਲੀਡਰਸ਼ਿਪ ਜਿਹੜੀ ਆ ਉਹ ਕਿਨਾਰਾਕਸ਼ੀ ਕਰ ਕੀਤੀ ਆ Aam Aadmi Party ਨੇ, ਤੇ ਸਮੁੱਚਾ ਭਾਰ ਜਿਹੜਾ ਉਹ Aam Aadmi Party ਦੇ ਮੁੱਖ ਮੰਤਰੀ Bhagwant Maan ਦੇ ਸਿਰ ਤੇ ਹੈਗਾ। ਤੇ ਦੂਜੇ ਪਾਸੇ Aam Aadmi Party ਦੀ ਜਿਹੜੀ ਜ਼ਮੀਨੀ ਹਕੀਕੀ ਹਕੀਕਤ ਹੈ ਪੰਜਾਬ ਦੇ ਵਿੱਚ, ਉਹ ਸਾਰੇ ਲੋਕਾਂ ਨੂੰ ਪਤਾ, ਉਹ ਤੇਰਾਂ ਜ਼ੀਰੋ ਵਾਲੀ ਨਹੀਂ, ਉਹ ਜ਼ੀਰੋ ਤੇਰਾਂ ਵਾਲੀ ਹੈਗੀ। ਤਾਂ ਅਜਿਹੀ ਸਥਿਤੀ ਦੇ ਵਿੱਚ ਜੇਕਰ Bhagwant Maan ਹੁਣੀ ਆਪਣੀ ਉਸ ਕੀਤੇ,
ਨਹੀਂ, ਪਰ ਜਿਹੋ ਜਿਹੀਆਂ ਬੇਵਕੂਫੀਆਂ ਕਾਂਗਰਸ ਕਰ ਰਹੀ ਹੈ, ਜਿਹੋ ਜਿਹੇ ਉਮੀਦਵਾਰ ਕਾਂਗਰਸ ਉਤਾਰ ਰਹੀ ਹੈ, ਅੱਠਾਂ ਦੇ ਵਿੱਚੋਂ ਚਾਰ ਤਾਂ ਵੀਕ ਕੈਂਡੀਡੇਟ ਦੇਤੇ ਆ, ਪਰ ਅਜਿਹੀ ਸਥਿਤੀ ਦੇ ਵਿੱਚ ਕਾਂਗਰਸ ਆਪ ਹੀ ਬਾਏ ਤਰੀਕ ਇੱਕ ਤਰੀਕੇ ਨਾਲ ਬਾਏ ਹੀ ਦੇ ਰਹੀ ਹੈ ਨਾ।
ਜੇ Aam Aadmi Party ਦੀ ਗੱਲ ਕਰੀਏ, ਬਿਲਕੁਲ ਸਥਿਤੀ ਜੋ ਤੁਸੀਂ ਬਿਆਨ ਕੀਤੀ ਹੈ ਉਹ ਉਹ ਬਿਲਕੁਲ ਉਹੀ ਹੈ, ਪਰ ਜੇ ਕਾਂਗਰਸ ਇਸ ਤਰੀਕੇ ਦੇ ਨਾਲ ਪਹਿਲੇ ਅੱਠਾਂ ਚੋਂ ਹੀ ਚਾਰ ਵੀਕ ਕੈਂਡੀਡੇਟ ਦੇ ਦਿੰਦੀ ਹੈ ਤੇ ਉਸ ਤੋਂ ਬਾਅਦ ਫਿਰ ਸਥਿਤੀਆਂ ਬਦਲ ਸਕਦੀਆਂ ਅੰਸ਼ੀ ਸਾਹਿਬ?
ਅਹ ਸੁਖਵਿੰਦਰ ਜੀ, ਬਿਲਕੁਲ ਤੁਸੀਂ ਠੀਕ ਕਹਿ ਰਹੇ, ਸਥਿਤੀਆਂ ਬਦਲ ਵੀ ਸਕਦੀਆਂ, ਪਰ ਆਪਾਂ ਕਾਂਗਰਸ ਨੂੰ ਨਾ ਆਧਾਰ ਬਣਾਈਏ, ਅਸੀਂ ਅਕਾਲੀ ਦਲ ਨੂੰ ਵੀ ਦੇਖਦੇ ਹਾਂ, ਕਿਉਂਕਿ ਭਾਜਪਾ ਨੂੰ ਵੇਖੀਏ, ਬਸਪਾ ਨੂੰ ਵੇਖੀਏ ਕਿ ਪੰਜਾਬ ਦੇ ਵਿੱਚ ਇਸ ਵੇਲੇ ਮੁਕਾਬਲਾ ਸੁਖਵਿੰਦਰ ਜੀ ਦੋਹਰਾ ਨਹੀਂ ਹੈ, ਤੇਰਾ ਨਹੀਂ ਹੈ, ਪੰਜ ਕੋਨੀ ਮੁਕਾਬਲਾ ਜਿਹੜਾ ਪੰਜਾਬ ਦੇ ਵਿੱਚ ਹੈਗਾ। ਠੀਕ ਆ, ਕਾਂਗਰਸ ਕੁਝ ਸੀਟਾਂ ਦੇ ਉੱਤੇ Aam Aadmi Party ਦੀ ਸਪੋਰਟ ਕਿਸੇ ਤਰੀਕੇ ਨਾਲ ਹਿਡਨ ਏਜੰਡੇ ਦੇ ਤਹਿਤ ਕਰ ਸਕਦੀ ਹੈ, ਪਰ ਉਹ ਸਥਿਤੀ ਹੈ ਨਹੀਂ ਕਿ ਜਿਹੜੀ ਦੋ ਹਜ਼ਾਰ ਬਾਈ ਵਾਲੀ ਮੈਂ ਉਹ ਕਹਿਣ ਦਾ ਯਤਨ ਕਰ ਰਿਹਾ। ਤਾਂ ਜੇਕਰ ਉਹ ਜੇ Bhagwant Maan ਦੇ ਅਨੁਸਾਰ ਪਾਰਟੀ ਪੰਜਾਬ ਦੇ ਵਿੱਚ ਉਹੋ ਜਿਹਾ ਪ੍ਰਦਰਸ਼ਨ ਨਹੀਂ ਕਰ ਪਾਉਂਦੀ ਜਿਹੋ ਜਿਹਾ ਪ੍ਰਦਰਸ਼ਨ ਅਰਵਿੰਦ ਕੇਜਰੀਵਾਲ ਚਾਹੁੰਦਾ ਜਾਂ ਦੂਜੀ Aam Aadmi Party ਦੀ ਲੀਡਰਸ਼ਿਪ ਚਾਹੁੰਦੀ ਹੈ, ਤਾਂ ਸੁਖਵਿੰਦਰ ਜੀ ਫਿਰ ਉਸ ਹਾਰ ਦਾ, ਉਹਨਾਂ ਨਤੀਜੇ ਦਾ ਸਿਹਰਾ ਜਿਹੜਾ ਆ ਉਹ ਵੀ Bhagwant Maan ਦੇ ਸਿਰ ਤੇ ਵੱਜਦਾ। ਤਾਂ ਇਹੋ ਜਿਹੀ ਸਥਿਤੀ ਦੇ ਵਿੱਚ ਜ਼ਰੂਰੀ ਆ ਕਿ ਫਿਰ ਜਿਹੜੀ Aam Aadmi Party ਦੀ ਹਾਈ ਕਮਾਨ ਆ ਉਹ ਜ਼ਰੂਰ ਇਸ ਦਾ ਜਵਾਬ ਮੰਗੂਗੀ ਕਿ ਹਾਂ ਵੀ ਤੁਸੀਂ ਤਾਂ ਇਹ ਕਹਿੰਦੇ ਸੀ ਕਿ ਅਸੀਂ ਇਹ ਕਰ ਦਾਂਗੇ, ਅਸੀਂ ਉਹ ਕਰ ਦਾਂਗੇ, ਤੇ ਜ਼ਮੀਨੀ ਹਕੀਕਤ ਜਿਹੜੀ ਇਹ ਉਲਟ ਆਈ ਆ, ਤਾਂ ਫਿਰ ਤੁਸੀਂ ਅਸਤੀਫਾ ਦਿਓ। ਅਸਤੀਫਾ ਮੰਗਣ ਦੀ ਵੀ ਗੱਲ ਹੋ ਸਕਦੀ ਆ। ਜ਼ਰੂਰੀ ਨਹੀਂ ਕਿ ਪੰਜਾਬ ਦੀ Aam Aadmi Party ਦੀ ਸਰਕਾਰ ਨੂੰ ਕੇਂਦਰ ਵਿੱਚ ਆਈ ਕੋਈ ਸਰਕਾਰ ਜੇਕਰ ਭਾਜਪਾ ਆਉਂਦੀ ਹੈ ਤਾਂ ਉਹ ਤੋੜ ਦੇਵੇ, ਜ਼ਰੂਰੀ ਨਹੀਂ ਆ। ਜੇਕਰ Aam Aadmi Party ਦੇ ਨਤੀਜੇ Aam Aadmi Party ਦੀ ਹਾਈ ਕਮਾਨ ਦੇ ਅਨੁਸਾਰ ਠੀਕ ਨਹੀਂ ਆਉਂਦੇ, ਤਾਂ ਸੁਖਵਿੰਦਰ ਜੀ Aam Aadmi Party ਦੀ ਹਾਈ ਕਮਾਨ ਵੀ Bhagwant Maan ਦੇ ਉੱਤੇ ਇਸ ਦੀ ਜ਼ਿੰਮੇਵਾਰੀ ਸੁੱਟ ਗਿਆ, ਉਹਦੇ ਕੋਲੋਂ ਅਸਤੀਫਾ ਮੰਗ ਸਕਦੀ ਹੈ, ਲੀਡਰਸ਼ਿਪ ਬਦਲੀ ਜਾ ਸਕਦੀ ਆ। ਇਹ ਜਿਹੜੀ ਗੱਲ ਹੈਗੀ ਆ ਸੁਖਵਿੰਦਰ ਜੀ, ਉਹ ਸਥਿਤੀ ਦੇ ਵਿੱਚ ਤਾਂ ਫਿਰ Bhagwant Maan ਕੀ ਕਰਨਗੇ? ਉਹ ਵੀ ਰਾਜਨੀਤੀ ਦੇ ਖਿਡਾਰੀ ਆ, ਉਹ ਵੀ ਕਿਸੇ ਪਾਸੇ ਜਾ ਸਕਦੇ ਆ। ਸੋ ਚਰਨਜੀਤ ਸਿੰਘ ਚੰਨੀ ਦੀ ਜਿਹੜੀ ਇਹ ਸਟੇਟਮੈਂਟ ਆ ਸੁਖਵਿੰਦਰ ਜੀ, ਬਤੌਰ ਮੁੱਖ ਮੰਤਰੀ ਕਿ ਕਿਹੋ ਜਿਹੇ ਰਾਜਨੀਤਿਕ ਪਰਦਿਆਂ ਦੇ ਪਿੱਛੇ ਸਾਜ਼ਿਸ਼ਾਂ ਹੁੰਦੀਆਂ ਨੇ ਜਾਂ ਰਚੀਆਂ ਜਾਂਦੀਆਂ ਨੇ, ਉਸ ਆਧਾਰ ਤੇ ਉਹਨਾਂ ਦੀ ਇਹ ਸਟੇਟਮੈਂਟ ਆਈ ਆ। ਇਸ ਨੂੰ ਮਹਿਜ਼ ਇੱਕ ਸਿਆਸੀ ਬਿਆਨ ਨਾ ਸਮਝੀਏ, ਇੱਕ ਤਜਰਬੇਕਾਰ ਮੁੱਖ ਮੰਤਰੀ ਦੀ ਸਟੇਟਮੈਂਟ ਅਸੀਂ ਕਹਿ ਸਕਦੇ ਹਾਂ। ਭਾਈ ਉਹ ਤਿੰਨ ਮਹੀਨੇ ਦਾ ਹੀ ਮੁੱਖ ਮੰਤਰੀ ਰਹੇ ਆ, ਪਰ ਫਿਰ ਵੀ ਰਾਜਨੀਤੀ ਦੇ ਗੁਰ ਜਿਹੜੇ ਆ ਉਹਨਾਂ ਨੂੰ ਬਥੇਰੇ ਹੁੰਦੇ ਹੈ।